ਫਗਵਾੜਾ ਨਗਰ ਨਿਗਮ ਦੀ ਮੇਅਰ ਦੀ ਚੋਣ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਨੇ ਸਖਤ ਰੁਖ ਅਪਣਾਇਆ ਹੈ ਤੇ 1 ਫਰਵਰੀ ਨੂੰ ਹੋਣ ਵਾਲੀ ਚੋਣ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਰਿਟਾਇਰਡ ਜਸਟਿਸ ਹਰਬੰਸ ਲਾਲ ਨੂੰ ਚੋਣ ਅਬਜ਼ਰਵਰ ਨਿਯੁਕਤ ਕਰ ਦਿੱਤਾ ਹੈ। ਇਹ ਜਾਣਕਾਰੀ ਐਡਵੋਕੇਟ ਕਰਨਜੋਤ ਸਿੰਘ ਚਿੱਕਾ ਨੇ ਸਰਦਾਰ ਹਰਮਿੰਦਰ ਸਿੰਘ ਬਸਰਾ ਨਾਲ ਫੋਨ ਤੇ ਗੱਲਬਾਤ ਦੌਰਾਨ ਦਿੱਤੀ ਹੈ। ਐਡਵੋਕੇਟ ਕਰਨਜੋਤ ਸਿੰਘ ਚਿੱਕਾ ਨੇ ਦੱਸਿਆ ਕਿ ਹਾਈ ਕੋਰਟ ਦੇ ਆਦੇਸ਼ਾਂ ਤੇ ਮੀਟਿੰਗ ਤਾਂ ਕਰਵਾ ਦਿੱਤੀ ਗਈ ਸੀ, ਪਰ ਚੋਣ ਨਹੀਂ ਸੀ ਕਰਵਾਈ ਗਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮੁੜ ਤੋਂ ਮਾਨਯੋਗ ਹਾਈ ਕੋਰਟ ਵਿੱਚ ਰਿਟ ਦਾਇਰ ਕਰਕੇ ਇਹ ਚੋਣ ਕਰਵਾਉਣ ਦੀ ਅਪੀਲ ਕਰਦਿਆਂ ਇਸ ਚੋਣ ਨੂੰ 1 ਫਰਵਰੀ ਨੂੰ ਕਰਵਾਉਣ ਦੇ ਨਾਲ-ਨਾਲ ਅਬਜ਼ਰਵਰ ਲਗਾਉਣ ਲਈ ਕਿਹਾ ਗਿਆ ਸੀ। ਉਨ੍ਹਾਂ ਕਿਹਾ ਕਿ ਇਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਰਿਟਾਇਰਡ ਜੱਜ ਹਰਬੰਸ ਲਾਲ ਨੂੰ ਅਬਜ਼ਰਵਰ ਲਗਾਇਆ ਹੈ। ਉਨ੍ਹਾਂ ਨਾਲ ਹੀ ਕਿਹਾ ਕਿ ਉਨ੍ਹਾਂ ਨੂੰ ਮਾਨਯੋਗ ਹਾਈ ਕੋਰਟ ਦੀ ਕਾਰਵਾਈ ਤੇ ਪੂਰੀ ਉਮੀਦ ਹੈ ਤੇ 1 ਫਰਵਰੀ ਨੂੰ ਫਗਵਾੜਾ ਵਾਸੀਆਂ ਨੂੰ ਮੇਅਰ ਜ਼ਰੂਰ ਮਿਲੇਗਾ। ਹੋਰ ਕੀ ਕਿਹਾ ਐਡਵੋਕੇਟ ਕਰਨਜੋਤ ਸਿੰਘ ਚਿੱਕਾ ਨੇ, ਆਓ ਸੁਣਦੇ ਹਾਂ ਇਸ ਗੱਲਬਾਤ ਦੇ ਜ਼ਰੀਏ।
ਕਰਨਜੋਤ ਜੀ, ਜੋ ਅੱਜ ਕੋਰਟ ਦੇ ਆਰਡਰ ਆਏ ਨੇ, ਕੀ ਆਰਡਰ ਨੇ ਤੇ ਕੀ ਉਹਦੇ ਵਿੱਚ ਜਿਹੜੀਆਂ ਇੰਸਟਰਕਸ਼ਨਸ ਆ ਉਹ ਦਿੱਤੀਆਂ ਗਈਆਂ ਨੇ?
ਸਰ, ਇੱਦਾਂ ਕਿ ਪਹਿਲਾਂ ਨਾ ਅਸੀਂ ਇੱਕ ਰਿਟ ਪਟੀਸ਼ਨ ਲਾਈ ਸੀਗੀ ਦੈਟ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ the mayor, deputy mayor and senior deputy mayor ਦੀ ਚੋਣ ਆ, ਉਹ ਕਰਵਾਈ ਜਾਵੇ ਤੇ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟ, ਵੀਡੀਓਗ੍ਰਾਫੀ ਵਗੈਰਾ ਉਹਦੇ ਵਿੱਚ ਕਰਵਾਈ ਜਾਵੇ। Despite of the orders of the Honourable Court, Honourable Punjab and Haryana High Court, ਇਹਨਾਂ ਨੇ ਉਹ ਜਿਹੜੀ ਮੀਟਿੰਗ ਤਾਂ ਕੰਡਕਟ ਕਰਵਾ ਲਈ ਪਰ ਇਲੈਕਸ਼ਨ ਨਹੀਂ ਕਰਵਾਈ। ਜਦੋਂ ਇਲੈਕਸ਼ਨ ਨਹੀਂ ਕਰਵਾਈ ਤਾਂ we again move to the Honourable Punjab and Haryana High Court vide writ, ਜਿਹਦੇ ਵਿੱਚ ਆਪਾਂ ਇਹ ਗੱਲ ਕਹੀ ਹੈ ਕਿ ਜੋ ਉੱਥੇ ਕੰਡਕਟ ਸੀਗਾ ਡਿਵੀਜ਼ਨਲ ਕਮਿਸ਼ਨਰ ਦਾ, ਉਹ ਬਹੁਤ ਗਲਤ ਕੰਡਕਟ ਸੀਗਾ ਤੇ ਮੇਅਰ ਦੀ ਇਲੈਕਸ਼ਨ ਵੀ ਦੁਬਾਰਾ ਕਰਵਾਈ ਜਾਵੇ ਤੇ ਇੱਕ ਇੱਥੇ ਅਬਜ਼ਰਵਰ ਅਪਾਇੰਟ ਕੀਤਾ ਜਾਵੇ, ਕਿਉਂਕਿ ਐਡਮਿਨਿਸਟ੍ਰੇਸ਼ਨ ਤੇ ਸਾਨੂੰ ਕੋਈ ਵੀ ਵਿਸ਼ਵਾਸ ਨਹੀਂ ਹੈਗਾ। They are purely hand in glove with the Aam Aadmi Party. ਇਸ ਤੇ ਅੱਜ ਚੰਗੀ ਲੰਬੀ ਚੌੜੀ ਬਹਿਸ ਹੋਈ। ਪਹਿਲਾਂ ਤਾਂ ਜੱਜ ਸਾਹਿਬ ਨੇ ਉਹਨਾਂ ਨੂੰ ਤਾੜਨਾ ਲਾਈ ਕਿ ਤੁਸੀਂ ਇਹ ਕਿਉਂ ਕੀਤਾ, ਤੁਸੀਂ ਕੰਡਕਟ ਕਿਉਂ ਨਹੀਂ ਕਰਾਈ। ਫਿਰ ਜੱਜ ਸਾਹਿਬ ਨੇ ਉਹਨਾਂ ਕੋਲ ਐਫੀਡੇਵਿਟ ਲਿਆ ਕਿ ਤੁਸੀਂ ਹੁਣ ਜਿਹੜੀ 3 ਤਰੀਕ, 1 ਤਰੀਕ ਆ, ਉਦਣ ਕਰਾਉਂਗੇ, ਤੇ ਨਾਲ ਜੱਜ ਸਾਹਿਬ ਨੇ ਦੋਨਾਂ ਪਾਰਟੀਆਂ ਨੂੰ ਕਿਹਾ ਕਿ ਕੰਸੈਂਟ ਦਿਓ ਕਿ ਸਾਡੀ ਪ੍ਰੇਅਰ ਜੋ ਸੀਗੀ ਕਿ ਅਸੀਂ ਕਹਿੰਦੇ ਸੀ ਅਬਜ਼ਰਵਰ ਨਿਯੁਕਤ ਹੋਵੇ, ਉਹਨਾਂ ਨੇ ਦੂਜਾ ਸਟੇਟ ਨੂੰ ਵੀ ਕਿਹਾ ਕਿ ਤੁਹਾਨੂੰ ਕੋਈ ਆਬਜੈਕਸ਼ਨ ਅਬਜ਼ਰਵਰ ਤੇ ਹੈ? ਥੋੜਾ ਜਿਹਾ ਉਹਨਾਂ ਨੇ ਰਿਪੈਂਟ ਕੀਤਾ ਇਸ ਗੱਲ ਤੋਂ, ਪਰ ਜਦੋਂ ਜੱਜ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਤੁਹਾਡਾ ਐਕਟ ਤੇ ਮੈਨੂੰ ਟਰਸਟ ਨਹੀਂ ਆ ਤੇ ਇਸ ਲਈ ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਵੱਲੋਂ ਇਲੈਕਸ਼ਨ ਹੋਵੇ, ਤਾਂ ਉਹਨਾਂ ਨੇ ਵੀ ਸਾਡੀ ਜਿਹੜੀ ਪ੍ਰੇਅਰ ਸੀ ਅਬਜ਼ਰਵਰ ਅਪਾਇੰਟ ਕਰਨ ਦੀ, ਉਹਦੇ ਤੇ ਕੰਸੈਂਟ ਦੇ ਦਿੱਤੀ ਤੇ ਆਨਰੇਬਲ ਰਿਟਾਇਰਡ ਜਸਟਿਸ ਹਰਬੰਸ ਲਾਲ ਜੀ has been appointed as observer to the elections that are to be conducted on 1st of Feb at 4 PM, ਜਿਹੜੀਆਂ election of mayor, deputy mayor and senior mayor ਦੀਆਂ। ਸੋ ਜੀ, ਅਸੀਂ ਬੇਸਿਕਲੀ ਡੇਟ ਮੰਗੀ ਸੀ ਇਲੈਕਸ਼ਨਾਂ ਦੀ ਤੇ ਪ੍ਰੇਅਰ ਮੰਗੀ ਸੀ ਅਬਜ਼ਰਵਰ ਦੀ। ਮਾਨਯੋਗ ਅਦਾਲਤ ਨੇ ਸਾਡੀ ਦੋਨੋਂ ਪ੍ਰੇਅਰਸ ਨੂੰ ਪ੍ਰਵਾਨ ਕੀਤਾ ਵਿਦ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟ, ਕਿਹਾ ਕਿ ਹੋਣਾ ਚਾਹੀਦਾ ਜੋ ਪਿਛਲੀ ਵਾਰੀ ਦੇ ਆਰਡਰ 'ਚ ਚੀਜ਼ਾਂ ਲਿਖੀਆਂ ਸੀਗੀਆਂ ਕਿ there should be a proper security arrangement, free and fair election, ਕੋਈ ਰਕਸ ਨਹੀਂ ਹੋਣਾ ਚਾਹੀਦਾ, ਵੀਡੀਓਗ੍ਰਾਫੀ ਹੋਣੀ। ਉਹਦੇ ਨਾਲ ਇਸ ਪਟੀਸ਼ਨ ਦੇ ਵਿੱਚ ਇੱਕ ਚੀਜ਼ ਹੋਰ ਐਡ ਹੋ ਗਈ, which is observer was appointed.
To ordered and he is appointed. ਤੇ ਆਬਜ਼ਰਵਰ ਸਾਹਿਬ ਨੂੰ 1 ਲੱਖ ਰੁਪਇਆ ਆਨਰੇਰੀਅਮ ਵੀ ਦੇਣ ਦਾ ਆਰਡਰ ਆ, ਉਹ ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਦਊਗੀ ਜੀ।
ਠੀਕ ਹੈ ਜੀ। ਤੇ ਜਿਹੜੇ ਕਮਿਸ਼ਨਰ ਸਾਹਿਬ ਸੀ, ਉਹਨਾਂ ਨੂੰ ਉੱਥੇ ਹਾਜ਼ਰ ਹੋਣ ਲਈ ਕਿਹਾ ਗਿਆ ਸੀ, ਉੱਥੇ ਉਹਨਾਂ ਦੇ ਉੱਤੇ ਵੀ ਕੋਈ ਕਿਹਾ ਗਿਆ ਉਹਨਾਂ ਲਈ ਸਪੈਸ਼ਲ ਕੁਝ?
ਡਿਵੀਜ਼ਨਲ ਕਮਿਸ਼ਨਰ ਸਾਹਿਬ ਨੂੰ ਹਾਜ਼ਰ ਹੋਣ ਲਈ ਕਿਹਾ ਸੀ, ਉਹ ਹਾਜ਼ਰ ਨਹੀਂ ਹੋਏ ਤੇ ਉਹਨਾਂ ਨੇ ਆਪਣਾ ਮੈਡੀਕਲ ਰੀਜ਼ਨ ਦੱਸਿਆ ਕਿ ਮੈਂ ਇਸ ਵੇਲੇ ਠੀਕ ਨਹੀਂ ਆ ਜੀ। ਤੇ ਉਹ ਉਹਨਾਂ ਦੇ ਇਨਸਟਰਕਸ਼ਨਸ ਤੇ Municipal Commissioner Bal madam was present and Bal madam had furnished an affidavit ਕਿ ਅਸੀਂ 1 ਤਰੀਕ ਨੂੰ ਇਲੈਕਸ਼ਨ ਕਰਾਵਾਂਗੇ ਹੀ ਕਰਾਵਾਂਗੇ ਤੇ ਸਾਰਾ ਅਰੇਂਜਮੈਂਟ ਠੀਕ ਰੱਖਾਂਗੇ ਜਿਹਨਾਂ ਇਲੈਕਸ਼ਨ ਠੀਕ ਹੋ ਸਕੇ।
ਤੇ ਜਿਹੜੀ ਇਹ ਇਲੈਕਸ਼ਨ ਆ ਹੁਣ ਜਿਹੜੀ ਇਹ ਇਲੈਕਸ਼ਨ ਆ ਹੁਣ ਡਿਵੀਜ਼ਨਲ ਕਮਿਸ਼ਨਰ ਸਾਹਿਬ ਦੀ ਨਿਗਰਾਨੀ 'ਚ ਹੋਏਗੀ ਜਾਂ ਬਲ ਮੈਡਮ ਦੀ, ਕਮਿਸ਼ਨਰ ਆਫ ਜਿਹੜੇ ਫਗਵਾੜਾ ਨੇ ਉਹਨਾਂ ਦੀ ਨਿਗਰਾਨੀ 'ਚ ਹੋਏਗੀ?
ਗਿਵਨ ਐਨ ਐਫੀਡੇਵਿਟ। ਜਿਹੜੀ ਦੇਖੋ, ਹੀ ਹੈਜ਼ ਗਿਵਨ ਜਿਹੜਾ he has given affidavit, he has given medical in the court that ਉਹਨੂੰ 3-4 ਦਿਨ ਲੱਗਣੇ ਠੀਕ ਹੋਣ ਨੂੰ, but election is scheduled for first of Feb, which is 2 ਦਿਨ ਬਾਅਦ, ਰਾਈਟ? ਹੁਣ ਐਦਾਂ ਵਾ ਜੀ, ਜੇ ਡਿਵੀਜ਼ਨਲ ਕਮਿਸ਼ਨਰ ਠੀਕ ਨਹੀਂ ਹੈ ਤਾਂ he can instruct municipal commissioner to conduct the election, but observe, ਚਾਹੇ ਡਿਵੀਜ਼ਨਲ ਕਮਿਸ਼ਨਰ ਆਪ ਆ ਕੇ ਕੰਡਕਟ ਕਰਨ, ਚਾਹੇ ਮਿਊਨਿਸਪਲ ਕਮਿਸ਼ਨਰ ਆਪ ਕਰਨ, ਪਰ observer has to be there. ਇਸ ਲਈ ਜੇ ਤਾਂ ਡਿਵੀਜ਼ਨਲ ਕਮਿਸ਼ਨਰ ਨੂੰ ਤਦ ਤੱਕ ਡਿਸਚਾਰਜ ਹੁੰਦੇ ਨੇ, then ਉਹ ਕਰਨਗੇ, ਨਹੀਂ ਤਾਂ he can further pass order to municipal commissioner also to conduct the same.
ਹੁਣ ਆਸ ਕੀਤੀ ਜਾ ਸਕਦੀ ਹੈ ਕਿ 1 ਤਰੀਕ ਨੂੰ ਫਗਵਾੜਾ ਨੂੰ ਹਰ ਹਾਲ ਵਿੱਚ ਜਿਹੜਾ ਆ ਮੇਅਰ ਮਿਲ ਜਾਏਗਾ?
ਮੈਂ ਜੀ ਪੂਰਾ ਆਸਵੰਦ ਹਾਂ। ਮੈਨੂੰ ਆਪਣੇ ਹਾਈ ਕੋਰਟ ਦੀ ਆਰਡਰਸ ਤੇ ਮੈਨੂੰ ਪੂਰਾ ਉਮੀਦ ਆ, ਕਿਉਂਕਿ ਜਿੱਦਾਂ ਦੀ ਅੱਜ ਜੱਜ ਸਾਹਿਬ ਨੇ ਫਾਈਂਡਿੰਗ ਦਿੱਤੀ ਆ, ਤੇ ਮੈਨੂੰ ਇਹ ਲੱਗਦਾ ਕਿ ਜੇ ਸਰਕਾਰੀ ਐਡਮਿਨਿਸਟ੍ਰੇਸ਼ਨ ਜਾਂ ਸਰਕਾਰ ਹਲੇ ਵੀ ਕੰਪਲਾਈਂਸ ਨਹੀਂ ਕਰਦੀ, ਤਾਂ ਇਹ ਕੋਰਟ, ਮਤਲਬ ਮੈਨੂੰ ਲੱਗਦਾ ਨਹੀਂ ਹੈ ਕਿ ਇਹਦੇ ਵਿੱਚੋਂ ਕੋਈ ਨਿਕਲਣਾ ਉਹਨਾਂ ਲਈ ਅੱਗੇ ਫਿਊਚਰ 'ਚ ਫਿਰ ਸੌਖਾ ਹੋਊਗਾ। ਇਸ ਲਈ ਮੈਂ ਪੂਰੀ ਉਮੀਦ ਕਰਦਾ ਜੀ ਕਿ 1 ਤਰੀਕ ਨੂੰ ਫਗਵਾੜੇ ਨੂੰ, ਜਿਹੜੀ ਬਹੁਤ ਲੰਬੇ ਚਿਰ ਤੋਂ ਉਡੀਕ ਆ, ਵੇਟ ਆ, ਆਪਣਾ ਮੇਅਰ ਮਿਲੇਗਾ, ਤਾਂ ਕਿ ਇੱਕ ਵਧੀਆ ਗਵਰਨੈਂਸ ਮਾਡਲ ਫਗਵਾੜੇ ਵਿੱਚ ਆਵੇ ਜੀ।
Thank you ਜੀ, thank you.
Thank you sir, ਮਿਹਰਬਾਨੀ।